ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ, ਭਾਵੇਂ ਤੁਸੀਂ ਆਪਣਾ ਪ੍ਰਿੰਟ ਦੇ ਵਰਕ ਦੇ ਨਾਲ ਰੈਡੀ ਕਰਵਾਉਣਾ ਗਾ, ਭਾਵੇਂ ਤੁਸੀਂ ਆਪਣਾ ਕੋਈ ਵਧੀਆ ਡਿਜ਼ਾਈਨਰ ਸੂਟ ਰੈਡੀ ਕਰਵਾਉਣਾ, ਹੈਂਡ ਵਰਕ ਦਾ ਸੂਟ ਰੈਡੀ ਕਰਵਾਉਣਾ, ਭਾਵੇਂ ਨਾਰਮਲ ਵੀਅਰ ਤੁਸੀਂ ਆਪਣਾ ਮਸ਼ੀਨ ਵਰਕ ਦੇ ਵਿੱਚ ਰੈਡੀ ਕਰਵਾਉਣਾ, ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਬੁਟੀਕ ਸਟਾਈਲ ਸੂਟ ਤੁਹਾਨੂੰ ਮਿਲ ਜੂਗਾ ਤੇ ਤੁਸੀਂ ਆਪਣਾ ਆਰਡਰ ਜਿਹੜਾ ਸਾਨੂੰ WhatsApp ਤੇ ਦੇ ਸਕਦੇ ਹੋਗੇ। ਤੇ YouTube ਤੋਂ ਇਲਾਵਾ ਤੁਸੀਂ ਸਾਨੂੰ insta ਤੇ ਫੋਲੋ ਕਰੋ, Sandhu Boutique Kotduna ਨਾਮ ਤੇ ਸਾਡੀ insta ID ਹੈ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੋਂ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਡਿਜ਼ਾਈਨਿੰਗ ਤੁਹਾਡੀ ਆਪਣੀ ਵੀ ਹੋ ਸਕਦੀ ਹੈ, ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਸਾਡੇ ਵਾਲਾ ਡਿਜ਼ਾਈਨ ਹੀ ਰੈਡੀ ਕਰਵਾਉਣਾਗਾ। ਡਿਜ਼ਾਈਨ ਤੁਸੀਂ ਆਪਣਾ ਸੈਂਡ ਕਰਕੇ ਸਾਥੋਂ ਉਦਾਂ ਦਾ ਵੀ ਸੇਮ ਟੂ ਸੇਮ ਡਿਜ਼ਾਈਨ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਫੈਬਰਿਕ ਆ, ਸਟਿਚਿੰਗ ਆ, ਵਰਕ ਆ, ਜਿੱਦਾਂ ਦਾ ਵੀ ਤੁਸੀਂ ਆਪਣਾ ਬੁਟੀਕ ਸਟਾਈਲ ਸੂਟ ਜਿਹੜਾ ਬਣਾਉਣਾ ਚਾਹੋ ਉਦਾਂ ਦਾ ਬਣਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਸਾਰੇ ਵਰਕ ਵਾਲੇ ਸੂਟ ਲੈ ਕੇ ਆਏ ਆਂਗੇ ਤੇ ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ। ਫੈਬਰਿਕ ਅਲੱਗ-ਅਲੱਗ ਆ, ਆਪਾਂ ਵਧੀਆ ਵਰਕ ਦੇ ਨਾਲ ਰੈਡੀ ਹੋਏ ਸੂਟ ਆਪਣੇ ਹੋਏ ਹੋਏ ਨੇਗੇ ਤੇ ਤੁਸੀਂ ਜਿੰਨਾਂ ਵਿੱਚ ਜੋ ਵੀ ਤੁਹਾਨੂੰ ਪਸੰਦ ਹੋਇਆ ਆਪਣਾ ਸਕਰੀਨਸ਼ਾਟ ਭੇਜ ਕੇ ਜਿਹੜਾ ਸੇਮ ਟੂ ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਦਿਖਾਉਣੇ ਆਪਣਾ ਜੋ ਅੱਜ ਦਾ ਪਹਿਲਾ ਸੂਟ ਹੈਗਾ। ਹਾਂਜੀ, ਜਿਹੜਾ ਆਪਣਾ ਇਹ ਸੂਟ ਆਪਾਂ ਨੇ ਤਿਆਰ ਕਰਵਾਇਆ, ਇਹ ਟੈਬੀ ਸਿਲਕ ਦੀ ਫੈਬਰਿਕ ਆ। ਬਹੁਤ ਜ਼ਿਆਦਾ ਸੋਹਣਾ ਆਪਣਾ ਗ੍ਰੀਨ ਪਿਸਤਾ ਜਿਹਾ ਕਲਰ ਹੈਗਾ। ਦੇਖੋ, ਇਹ ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ। ਦੇਖੋ, ਇਹ ਆਪਣੇ ਮਸ਼ੀਨ ਵਰਕ ਦੇ ਨਾਲ ਤਿਆਰ ਕਰਵਾਇਆ। ਵਧੀਆ ਪਾਰਟੀ ਵੀਅਰ ਸੂਟ ਆਪਣਾ ਗਰਮੀਆਂ ਦੇ ਲਈ ਹਨਾ, ਤੁਸੀਂ ਇਦਾਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਦੇਖੋ, ਮਸ਼ੀਨ ਵਰਕ ਦੇ ਵਿੱਚ ਤਿਆਰ ਆਪਣਾ ਇਹ, ਕਿੰਨਾ ਸੋਹਣਾ ਦੇਖੋ ਆਪਣਾ ਕਲਰ ਹੈਗਾ ਇਹ। ਦੇਖੋ, ਇਹ ਹੈਗਾ ਚਾਕ ਘੇਰੇ ਦੇ ਉੱਪਰ ਵਰਕ ਤੇ ਇਹਦੇ ਆਪਾਂ ਨੂੰ ਬਾਜੂ ਦੇ ਉੱਪਰ ਵਰਕ ਮਿਲੂ ਇਦਾਂ। ਬਾਂਹ ਦੇ ਉੱਪਰ ਦੇਖੋ ਆਪਣੇ ਦਾ ਪੈਚ ਲਾ ਕੇ ਵਰਕ ਹੋਇਆ ਹੈਗਾ। ਮੈਰੂਨ ਕਲਰ ਦਾ ਆਪਾਂ ਨੇ ਪੈਚ ਲਗਾਇਆ, ਫਿਰ ਇਹਦੀ ਬਾਂਹ ਦੇ ਉੱਪਰ ਵਰਕ ਹੋਇਆ ਹੈਗਾ। ਇਹਦੀ ਬਾਟਮ ਤੇ ਕੋਈ ਵਰਕ ਨਹੀਂ ਹੈਗਾ। ਤੁਸੀਂ ਆਪਣਾ ਨਾਲ ਚਾਹੋ ਤਾਂ ਬਾਟਮ ਤੇ ਵਰਕ ਐਡ ਕਰਵਾ ਸਕਦੇ ਹੋ, ਪੈਚ ਵਾਲਾ ਵੀ ਕਰਵਾ ਸਕਦੇ ਹੋ, ਵਿਦਆਊਟ ਪੈਚ ਵੀ ਕਰਵਾ ਸਕਦੇ ਹੋ। ਵੈਸੇ ਮੈਂ ਤੁਹਾਨੂੰ ਸੁਜੈਸਟ ਕਰੂੰਗੀ ਵੀ ਤੁਸੀਂ ਜੋ ਵੀ ਬਾਟਮ ਤੇ ਵਰਕ ਕਰਵਾਉਣਾ ਹੋਊਗਾ ਨਾ ਤਾਂ ਵਿਦਆਊਟ ਪੈਚ ਹੀ ਕਰਵਾਓ, ਕਿਉਂਕਿ ਵਿਦਆਊਟ ਪੈਚ ਹੀ ਜ਼ਿਆਦਾ ਸੋਹਣਾ ਲੱਗਦਾ ਹੁੰਦਾ ਬਾਟਮ ਤੇ ਵਰਕ। ਤੇ ਨਾਲ ਪਿਓਰ ਚਨੂਨ ਦਾ ਦੇਖੋ ਆਪਾਂ ਨੇ ਦੁਪੱਟਾ ਤਿਆਰ ਕਰਵਾਇਆ ਤੇ ਇਦਾਂ ਹੀ ਮਹਿਰੂਨ ਲੇਸ ਦੇ ਨਾਲ ਆਪਾਂ ਨੇ ਇਹਨੂੰ ਫਿਨਿਸ਼ਿੰਗ ਦਿੱਤੀ ਆ। ਕਿੰਨਾ ਸੋਹਣਾ ਦੇਖੋ ਆਪਣਾ ਸੂਟ ਇਹ ਬਣ ਕੇ ਤਿਆਰ। ਕਲਰ ਵੀ ਬਹੁਤ ਸੋਹਣਾ ਸੂਟ ਦਾ ਤੇ ਬਾਕੀ ਇਹ ਤੇ ਮੈਰੂਨ ਸ਼ੇਡ ਜੱਚ ਵੀ ਬਹੁਤ ਰਿਹਾ ਹੈਗਾ। ਅਦਰਵਾਈਜ਼ ਇਹ ਕਿਸੇ ਹੋਰ ਕਲਰ ਤੇ ਇੰਨਾ ਜੱਚਦਾ ਜਿੰਨਾ ਹੀ ਇਸ ਕਲਰ ਤੇ ਜੱਚ ਰਿਹਾ ਹੈਗਾ। ਬਹੁਤ ਜ਼ਿਆਦਾ ਸੋਹਣਾ ਆਪਣਾ ਖੂਬਸੂਰਤ ਸੂਟ ਤਿਆਰ ਹੋਇਆ ਹੈਗਾ। ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਫੈਬਰਿਕ ਦੀ ਚੁਆਇਸ ਕਰ ਸਕਦੇ ਹੋ, ਵਰਕ ਦੀ ਚੁਆਇਸ ਕਰ ਸਕਦੇ ਹੋ, ਜਿਵੇਂ ਤੁਹਾਡੀ ਚੁਆਇਸ ਹੋਈ ਸਾਰੀ ਡਿਟੇਲ ਆਪਣੀ ਭੇਜ ਕੇ ਸਾਨੂੰ ਸੇਮ ਡਿਜ਼ਾਈਨ ਦੇ ਨਾਲ ਤੁਸੀਂ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਹੈਗਾ, ਇਹ ਆਪਣਾ ਫਿਰੋਜ਼ੀ ਸਰਦਈ, ਬਸ ਇਹ ਕਲਰ 'ਚ ਮੈਨੂੰ ਕਨਫਿਊਜ਼ਨ ਹੁੰਦੀ ਵੀ ਇਹਨੂੰ ਕੀ ਨਾਮ ਦੇਵਾਂ ਇਹ ਵਾਲੇ ਕਲਰ ਨੂੰ।
ਹੁਣ ਤੁਸੀਂ ਦੱਸ ਦਿਓ ਕਮੈਂਟ ਕਰਕੇ ਵੀ ਇਹ ਕਲਰ ਕੀ ਹੁੰਦਾ ਹੈਗਾ, ਕਿਉਂਕਿ ਕਾਫੀ ਭੈਣਾਂ ਦੀ ਕਨਫਿਊਜ਼ਨ ਹੁੰਦੀ ਹੈ ਕਿ ਕੋਈ ਇਹਨੂੰ ਸ਼ਰਦਈ, ਕੋਈ ਸਕਾਈ, ਕੋਈ ਇਹਨੂੰ ਫਰੋਜੀ, ਆਪਣੇ ਅਕੋਰਡਿੰਗ ਨਾ ਕਲਰ ਬੋਲਦੇ ਨੇਗੇ। ਇਹ ਆਰੀ ਵਰਕ ਦੇ ਨਾਲ ਆਪਾਂ ਤਿਆਰ ਕਰਵਾਇਆ ਤੇ ਟੈਬੀ ਸਿਲਕ ਦੀ ਆਪਣੀ ਇਹਦੀ ਫੈਬਰਿਕ ਹੈ। ਦੇਖੋ, ਆਰੀ ਵਰਕ ਦਾ ਆਪਣਾ ਗੋਲਡਨ ਕਲਰ ਦੀ ਆਰੀ ਨਾਲ ਦੇਖੋ ਇਹਦੇ ਵਰਕ ਹੋਇਆ ਹੈਗਾ। ਤੇ ਇੱਦਾਂ ਦੇਖੋ ਇਹਦੇ ਆ ਗਿਆ ਸੈਂਟਰ ਪੈਨਲ ਆ ਗਏ ਆਰੀ ਨਾਲ, ਤੇ ਇਹਦੇ ਬਾਜੂ ਦਾ ਵਰਕ ਆ ਜਿਹੜਾ ਹੈਵੀ ਹੈ। ਦੇਖੋ, ਇਹ ਵਾਲਾ ਬਾਜੂ ਦਾ ਵਰਕ ਆ, ਕਾਫੀ ਹੈਵੀ ਵਰਕ ਆ। ਦੇਖੋ ਬਾਜੂ ਦੇ ਉੱਪਰ, ਮੂਹਰੀ ਦੇ ਉੱਪਰ ਆ ਗਿਆ ਤੇ ਐਦਾਂ ਦੇਖੋ ਉੱਪਰ ਤੱਕ ਆਊਗਾ ਵਰਕ। ਇਹ ਬਾਜੂ ਦਾ ਵਰਕ ਆ ਗਿਆ ਤੇ ਸੈਂਟਰ ਪੈਨਲ ਇਹਦੇ, ਤੇ ਇੱਧਰ ਦੇਖੋ ਇਹਦੀ ਬਾਟਮ ਦਾ ਵਰਕ ਆ ਗਿਆ। ਇਹ ਆਰੀ ਵਰਕ ਦਾ ਸੂਟ ਹੈਗਾ ਆਪਣਾ। ਤੁਸੀਂ ਆਰੀ ਵਰਕ ਦੇ ਇਦਾਂ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਗੋਲਡਨ ਕਲਰ ਦੀ ਆਰੀ ਨਾਲ ਆਪਾਂ ਵਰਕ ਕਰਵਾਇਆ ਹੈਗਾ। ਜੇ ਇਹਨੂੰ ਹੈਂਡ ਦਾ ਟੱਚ ਦਵਾਉਣਾ, ਜਿਵੇਂ ਆਪਾਂ ਆਰੀ ਹੈਂਡ ਦਾ ਮਿਕਸ ਸੂਟ ਨਹੀਂ ਕਹਿੰਦੇ ਹੁੰਦੇ, ਤਾਂ ਉਹਨੂੰ ਆਪਾਂ ਹੈਂਡ ਦਾ ਟੱਚ ਦੇ ਕੇ ਸੂਟ ਦਵਾ ਸਕਦੇ ਹਾਂ, ਸੌਰੀ, ਵਰਕ ਕਰਵਾ ਸਕਦੇ ਹਾਂ। ਇਹ ਹੈਗਾ ਪਿਓਰ ਔਰਗੈਂਜ਼ਾ ਦਾ ਦੁਪੱਟਾ, ਨਾਲ ਇਹਦੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ ਤੇ ਐਦਾਂ ਆਪਾਂ ਨੇ ਇਹਨੂੰ ਫਿਨਿਸ਼ਿੰਗ ਉਹਦੇ ਨਾਲ ਦਿੱਤੀ ਹੈ ਗੋਟਾ ਪੱਤੀ ਵਗੈਰਾ ਨਾਲ। ਦੇਖੋ ਕਿੰਨਾ ਸੋਹਣਾ ਆਪਾਂ ਨੇ ਦੁਪੱਟਾ ਤਿਆਰ ਕੀਤਾ ਹੈਗਾ, ਬਹੁਤ ਜ਼ਿਆਦਾ ਸੋਹਣਾ ਖੂਬਸੂਰਤ ਦੇਖੋ ਆਪਣਾ ਸੂਟ ਬਣ ਕੇ ਤਿਆਰ ਹੋਇਆ ਹੈਗਾ। ਤੁਸੀਂ ਆਪਣੇ ਅਕੋਰਡਿੰਗ ਜਿਹੜਾ ਕਲਰ ਤੁਹਾਨੂੰ ਪਸੰਦ ਹੋਇਆ ਉਸੇ ਤੇ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹ ਕਲਰ ਤੇ ਵੀ ਬਹੁਤ ਜੱਚ ਰਿਹਾ। ਜੇ ਤੁਸੀਂ ਆਰੀ ਵਰਕ ਦਾ ਸੂਟ ਤਿਆਰ ਕਰਵਾਉਣਾ, ਪਹਿਲਾਂ ਵੀ ਮੈਂ ਤੁਹਾਨੂੰ ਕਾਫੀ ਵੀਡੀਓ ਵਿੱਚ ਦੱਸਿਆ ਹੈਗਾ ਵੀ ਜੇ ਕੱਲੀ ਆਰੀ ਦਾ ਸੂਟ ਆਪਾਂ ਨੇ ਤਿਆਰ ਕਰਵਾਉਣਾ, ਤੁਸੀਂ ਡਾਰਕ ਕਲਰ ਤੇ ਤਿਆਰ ਕਰਵਾਓ, ਕਿਉਂਕਿ ਲਾਈਟ ਕਲਰ ਦੇ ਵਿੱਚ ਹੀ ਆਰੀ ਵੜ ਜਾਂਦੀ ਹੈਗੀ, ਉਹ ਇੰਨਾ ਸੋਹਣਾ ਨਹੀਂ ਲੱਗਦਾ ਹੈਗਾ ਜਿੰਨਾ ਆਪਾਂ ਨੂੰ ਡਾਰਕ ਕਲਰ ਦੇ ਉੱਪਰ ਆਰੀ ਉੱਠਦੀ ਹੈ ਨਾ। ਦੇਖੋ ਹੁਣ ਇਹੀ ਸੂਟ ਤੁਸੀਂ ਦੇਖ ਲਓ ਕਿੰਨਾ ਜ਼ਿਆਦਾ ਸੋਹਣਾ ਉੱਠ ਰਿਹਾ ਹੈਗਾ, ਫੱਬ ਰਿਹਾ, ਮਤਲਬ ਗ੍ਰੇਸ ਆ ਰਹੀ ਹੈ ਕਾਫੀ ਇਹਦੇ ਵਰਕ ਦੀ। ਇਹਦਾ ਤੁਸੀਂ ਆਪਣਾ ਹਨਾ ਡਾਰਕ ਕਲਰ ਦੇ ਉੱਪਰ ਹੀ ਇਦਾਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਬਹੁਤ ਸੋਹਣਾ ਆਪਣਾ ਆਰੀ ਵਰਕ ਦਾ ਸੂਟ ਤਿਆਰ ਹੈਗਾ। ਕਲਰ ਕੰਟਰਾਸਟ ਆਪਣਾ ਕੋਈ ਵੀ ਦੱਸ ਕੇ ਤੁਸੀਂ ਸੇਮ ਟੂ ਸੇਮ ਦਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ ਹੈਗਾ, ਇਹ ਜੋਰਜੱਟ ਫੈਬਰਿਕ ਤੇ ਰੈਡੀ ਆ ਆਪਣਾ ਤੇ ਬਲੈਕ ਕਲਰ ਹੈਗਾ ਇਹਦਾ। ਬਲੈਕ ਕਲਰ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ ਹੈਗਾ, ਜੋਰਜੱਟ ਫੈਬਰਿਕ ਹੈਗੀ, ਜੈਡ ਬਲੈਕ ਕਲਰ ਹੈ ਇਹਦਾ। ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਸੂਟ ਹੈ ਜਿਹੜਾ ਤਿਆਰ ਹੋਇਆ ਹੋਇਆ ਹੈਗਾ ਤੇ ਇਹ ਆਪਣਾ ਚਾਕਾਂ ਤੇ ਘੇਰੇ ਤੇ ਆਪਣਾ ਵਰਕ ਹੋਇਆ ਹੈਗਾ। ਦੇਖੋ ਇਦਾਂ ਘੇਰੇ ਦੇ ਉੱਪਰ ਵਰਕ ਆ ਗਿਆ, ਚਾਕਾਂ ਦੇ ਉੱਪਰ ਵੱਡਾ ਫਲਾਰ ਆ ਗਿਆ, ਇੱਧਰ ਇੱਧਰ ਛੋਟੇ ਆ ਗਏ, ਉੱਪਰ ਆ ਜਾਣਗੇ ਇਦਾਂ, ਤੇ ਬਾਂਹ ਦੇ ਉੱਪਰ ਆ ਗਏ। ਦੇਖੋ ਇਹ ਵਾਲਾ ਵਰਕ ਇਹਦੀ ਬਾਂਹ ਦੇ ਉੱਪਰ ਆ ਗਿਆ ਇਦਾਂ। ਤੁਸੀਂ ਆਪਣਾ ਚਾਹੋ ਤਾਂ ਇਹ ਬਾਟਮ ਦੇ ਉੱਪਰ ਵੀ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਆਪਣਾ ਡਿਫਰੈਂਟ ਹਨਾ ਜਿਹੜਾ ਵਰਕ ਹੈਗਾ ਇਹ ਹੋਇਆ ਹੋਇਆ ਹੈਗਾ ਤੇ ਨਾਲ ਪਿਓਰ ਔਰਗੈਂਜ਼ਾ ਦਾ ਜਿਹੜਾ ਦੁਪੱਟਾ ਆਪਾਂ ਨੇ ਉਹ ਤਿਆਰ ਕਰਵਾਇਆ ਹੈਗਾ। ਫੋਰ ਸਾਈਡ ਇਹਦੇ ਦੇਖੋ ਇਦਾਂ ਟਾਈ ਡਾਈ ਹੋਈ ਹੋਈ ਹੈਗੀ ਤੇ ਐਦਾਂ ਆਪਾਂ ਨੇ ਗੋਲਡਨ ਗੋਟੇ ਦੇ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਤਿਆਰ ਹੋਇਆ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਫੈਬਰਿਕ ਹੈ ਜਿਹੜਾ ਕੋਈ ਵੀ ਆਪਣਾ ਸਿਲੈਕਟ ਕਰ ਸਕਦੇ ਹੋ। ਇਹ ਸੂਟ ਤਾਂ ਆਪਣਾ ਸਦਾ ਬਹਾਰ ਹੀ ਹੈਗਾ, ਡਿਜ਼ਾਈਨ ਕਾਫੀ ਸਾਰੇ ਤਾਂ ਬਣਦਾ ਹੀ ਰਹਿੰਦਾ ਹੈਗਾ। ਇਹਦਾ ਕਦੇ ਕਿਸੇ ਕਲਰ ਤੇ ਕਿਸੇ ਫੈਬਰਿਕ ਤੇ ਇਹਨੂੰ ਤਾਂ ਬਣਨਾ ਹੀ ਬਣਨਾ ਹੈਗਾ ਤੇ ਕਿਉਂਕਿ ਇਹ ਬਾਕੀ ਇਹ ਬਹੁਤ ਜ਼ਿਆਦਾ ਸੋਹਣਾ ਹੈਗਾ। ਤੁਸੀਂ ਵੀ ਆਪਣਾ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ ਸੇਮ ਡਿਜ਼ਾਈਨ ਦੇ ਨਾਲ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜਾ ਆਪਣਾ ਇਹ ਸੂਟ ਆਪਾਂ ਨੇ ਰੈਡੀ ਕਰਵਾਇਆ, ਇਹ ਆਪਣਾ ਟੈਬੀ ਸਿਲਕ ਦਾ ਸੂਟ ਹੈਗਾ। ਇਹ ਵੀ ਆਪਣਾ ਇੱਕ ਥ੍ਰੈਡ ਦੇ ਨਾਲ ਹੀ ਵਰਕ ਹੋਇਆ ਹੈਗਾ।
ਇਹ ਵਾਲਾ ਆਪਣਾ ਘੇਰੇ ਦੇ ਉੱਪਰ ਆਪਣਾ ਸਟਾਰ ਵਾਲਾ ਡਿਜ਼ਾਈਨ ਆ ਇਹ। ਇਹਦੇ ਨਾਲ ਤੁਸੀਂ ਕਾਫੀ ਸਾਡੇ ਸੂਟ ਦੇਖੇ ਹੋਣਗੇ। ਆਪਣਾ ਕਲਰਫੁਲ ਥ੍ਰੈਡ ਦੇ ਨਾਲ ਵੀ ਇਹ ਹੋਇਆ ਹੋਇਆ ਹੈਗਾ ਵਰਕ, ਤੇ ਆਪਣਾ ਇੱਕ ਥ੍ਰੈਡ, ਜ਼ਿਆਦਾਤਰ ਬਲੈਕ ਥ੍ਰੈਡ ਦੇ ਨਾਲ ਹੀ ਇਹ ਵਰਕ ਜ਼ਿਆਦਾ ਹੋਇਆ ਹੋਇਆ ਸੂਟਾਂ ਦੇ ਉੱਪਰ। ਫੈਬਰਿਕ ਇਹ ਅਲੱਗ-ਅਲੱਗ ਤਿਆਰ ਨੇ। ਸਟਾਰ ਵਾਲਾ ਆਪਾਂ ਨੇ ਵਰਕ ਕਰਵਾਇਆ। ਦੇਖੋ, ਘੇਰੇ ਦੇ ਉੱਪਰ ਐਦਾਂ ਸਟਾਰ ਵਾਲਾ ਵਰਕ ਆ ਜਾਊਗਾ, ਐਦਾਂ ਘੇਰੇ ਦੇ ਉੱਪਰ ਆ ਜਾਊਗਾ ਤੇ ਖੂੰਜਿਆਂ ਦੇ ਉੱਪਰ ਆਹ ਵਾਲੇ ਫਲਾਰ ਆ ਜਾਣਗੇ, ਸਟਾਰ ਆ ਜਾਣਗੇ। ਇਹਦੇ ਨੈਕ ਦੇ ਉੱਪਰ ਵੀ ਦੇਖੋ, ਇਹ ਵਾਲਾ ਵਰਕ ਐਵੇਂ ਹੈਗਾ, ਨੈਕ ਦੇ ਉੱਪਰ ਵਰਕ ਆ ਗਿਆ। ਤੇ ਫਿਰ ਇਹਦੀਆਂ ਬਾਹਾਂ ਦੇ ਉੱਪਰ ਵਰਕ ਆ, ਦੇਖੋ ਇਹ ਵਾਲਾ ਵਰਕ ਹੈ ਜਿਹੜਾ ਇਹਦੀਆਂ ਬਾਹਾਂ ਦੇ ਉੱਪਰ ਆ ਗਿਆ। ਇਹ ਵਾਲਾ ਬਾਂਹ ਤੇ ਵਰਕ ਆ ਗਿਆ ਤੇ ਇੱਧਰ ਇਹਦੀ ਬਾਟਮ ਦਾ ਵਰਕ ਹੈਗਾ, ਸਲਵਾਰ ਦੇ ਉੱਪਰ ਐਵੇਂ ਵਰਕ ਹੋਇਆ ਹੈ। ਇੱਕ ਥ੍ਰੈਡ ਦੇ ਨਾਲ ਹੀ ਆਪਣਾ ਇਹ ਵਰਕ ਹੋਇਆ ਹੈ। ਇਹ ਸਲਵਾਰ ਦੇ ਉੱਪਰ ਵਰਕ ਆ ਗਿਆ। ਬਹੁਤ ਜ਼ਿਆਦਾ ਸੋਹਣਾ ਸੂਟ ਤਿਆਰ ਹੋਇਆ ਹੈਗਾ ਆਪਣਾ। ਨਾਲ ਇਹਦੇ ਆਪਾਂ ਨੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ ਜਿਹੜਾ ਰੈਡੀ ਕਰਵਾਇਆ ਹੈਗਾ। ਆਪਣੇ ਜਿਹੜਾ ਕਲਰ ਹੈਗਾ, ਬਲੈਕ ਕਲਰ ਹੈਗਾ ਜਿਹੜਾ, ਇਹ ਸਾਰੇ ਦੁਪੱਟੇ ਦੇ ਵਿੱਚ ਪਵਾਇਆ ਹੈਗਾ। ਜਿਹੜਾ ਸੂਟ ਨਾਲ ਦਾ ਕਲਰ ਹੈਗਾ, ਇਹ ਆਪਣੇ ਦੁਪੱਟੇ ਦੇ ਫੋਰ ਸਾਈਡ ਰੱਖਿਆ ਹੈਗਾ। ਫੋਰ ਸਾਈਡ ਆਪਾਂ ਨੇ ਸੂਟ ਨਾਲ ਦਾ ਕਲਰ ਰੱਖਿਆ ਹੈਗਾ। ਬਾਕੀ ਜਿਹੜਾ ਆਪਣਾ ਆਹ ਹੈਗਾ, ਆਹ ਵਾਲਾ ਕਲਰ ਹੈ, ਗਾਜਰੀ ਕਲਰ ਹੈ, ਫੋਰ ਸਾਈਡ ਆ, ਤੇ ਬਲੈਕ ਕਲਰ ਹੈ ਜਿਹੜਾ ਇਹਦੇ ਸੈਂਟਰ ਦੇ ਵਿੱਚ ਹੈ। ਬਹੁਤ ਜ਼ਿਆਦਾ ਸੋਹਣਾ ਆਪਣਾ ਜਿਹੜਾ ਸੂਟ ਆ, ਦੁਪੱਟਾ ਸਾਰਾ ਤਿਆਰ ਹੋਇਆ ਹੈਗਾ। ਬਿਲਕੁਲ ਪੂਰਾ ਵਧੀਆ ਪਾਰਟੀ ਵੇਅਰ ਸੂਟ ਆਪਣਾ। ਦੇਖੋ, ਮਸ਼ੀਨ ਵਰਕ ਦੇ ਵਿੱਚ ਵੀ ਆਪਾਂ ਐਦਾਂ ਤਿਆਰ ਕਰਵਾ ਸਕਦੇ ਹਾਂ ਪਾਰਟੀ ਵੇਅਰ ਆਪਣੇ। ਵਧੀਆ ਪਾਰਟੀ ਵੇਅਰ ਜਿਹੜਾ ਆਪਣਾ ਦੁਪੱਟਾ ਹੈਗਾ ਤੇ ਆਪਣਾ ਸੂਟ ਹੈਗਾ। ਤੁਸੀਂ ਜਿਵੇਂ ਇਹਨੂੰ ਹੋਰ ਇਹਦੇ ਵਿੱਚ ਕੁਝ ਐਡ ਵਗੈਰਾ ਕਰਵਾਉਣਾ ਗਾ, ਐਡ ਕਰਵਾਉਣ ਨੂੰ ਵੈਸੇ ਤਾਂ ਕੁਝ ਆਪਾਂ ਨੂੰ ਲੱਗ ਨਹੀਂ ਰਿਹਾ। ਜੇ ਕਿਸੇ ਨੂੰ ਹੋਰ ਹੈਵੀ ਵਰਕ ਨਾ ਵਿੱਚ ਬੂਟੀ ਵਗੈਰਾ ਐਡ ਕਰਵਾਉਣੀ ਤਾਂ ਕਰਵਾ ਸਕਦੇ ਹੋ। ਬਾਹਾਂ ਦਾ ਵਰਕ ਵੀ ਤੁਸੀਂ ਐਦਾਂ ਆਪਣਾ ਲੈ ਸਕਦੇ। ਇਹ ਤਾਂ ਅਸੀਂ ਕਫ ਵਾਲੀ ਬਾਂਹ ਕਰਵਾਉਣੀ ਸੀ ਨਾ। ਦੇਖੋ, ਜੇ ਆਪਾਂ ਕਫ ਵਾਲੀ ਬਾਂਹ ਕਰਵਾਉਣੀ ਤਾਂ ਕਰਕੇ ਆਪਾਂ ਬਾਂਹ ਦੇ ਉੱਪਰ ਆਹ ਵਾਲਾ ਵਰਕ ਕਰਵਾਇਆ, ਫਲਾਰ ਨਹੀਂ ਰੱਖਿਆ, ਕਿਉਂਕਿ ਜੇ ਆਪਾਂ ਫਲਾਰ ਰੱਖਦੇ ਤਾਂ ਆਪਣੀ ਇਹ ਕਫ ਵਾਲੀ ਬਾਂਹ ਨਹੀਂ ਸੀ ਬਣਨੀ ਹੈਗੀ। ਜੇ ਆਪਾਂ ਸਿੰਪਲ ਬਾਂਹ ਰੈਡੀ ਕਰਵਾਉਣੀ, ਫਿਰ ਆਪਾਂ ਐਦਾਂ ਵਰਕ ਕਰਵਾ ਸਕਦੇ ਹਾਂ। ਜਿਵੇਂ ਇਹਦੀ ਮੂਹਰੀ ਦੇ ਉੱਪਰ ਵਰਕ ਹੋਇਆ ਹੈਗਾ, ਆਪਾਂ ਉੱਦਾਂ ਬਾਂਹ ਦੇ ਉੱਪਰ ਕਰਵਾ ਸਕਦੇ ਹਾਂ। ਜਿਵੇਂ ਤੁਹਾਨੂੰ ਪਸੰਦ ਹੋਇਆ, ਟਿਸ਼ੂ ਤੇ, ਕਰੇਪ ਤੇ, ਹਨਾ, ਵਧੀਆ ਪਾਰਟੀ ਵੇਅਰ ਤੁਸੀਂ ਫੈਬਰਿਕ ਆਪਣਾ ਯੂਜ਼ ਕਰਕੇ ਸੇਮ ਡਿਜ਼ਾਈਨ ਦੇ ਨਾਲ, ਸੇਮ ਵਰਕ ਦੇ ਨਾਲ, ਸੇਮ ਥ੍ਰੈਡ ਦੇ ਨਾਲ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੇ ਇਹ ਸੂਟ ਤਿਆਰ ਕਰਵਾਇਆ ਹੈਗਾ, ਇਹ ਟੈਬੀ ਸਿਲਕ ਦੀ ਆਪਣੀ ਫੈਬਰਿਕ ਹੈਗਾ ਤੇ ਇਹ ਰਸਟ ਕਲਰ ਹੈਗਾ। ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈਗਾ ਰਸਟ ਕਲਰ, ਕਾਫੀ ਸੋਹਣਾ ਕਲਰ ਹੈਗਾ ਆਪਣਾ ਰਸਟ ਕਲਰ ਦੇ ਵਿੱਚ। ਇਹ ਰਸਟ ਦੇ ਵਿੱਚ ਵੀ ਸ਼ੇਡ ਆਪਾਂ ਨੂੰ ਕਾਫੀ ਹੈ। ਇੱਕ ਬਲੈਕਸ ਦੇ ਵਿੱਚ ਰਸਟ ਜਿਹਾ ਹੁੰਦਾ ਗਾ, ਮਤਲਬ ਬਲੈਕ ਜਿਹੀ ਜ਼ਿਆਦਾ ਹੁੰਦੀ ਉਹਦੇ ਵਿੱਚ, ਇੱਕ ਇਹ ਮਤਲਬ ਆਪਾਂ ਇੱਦਾਂ ਗੂੜਾ ਜਿਹਾ ਡਾਰਕ ਜਿਹਾ ਕਲਰ ਹੁੰਦਾ ਹਨਾ, ਰਸਟ ਕਾਫੀ ਸੋਹਣਾ ਕਲਰ ਹੈਗਾ ਇਹ। ਦੇਖੋ ਇੱਦਾਂ ਇਹ ਆਪਣਾ ਸਾਰਾ ਹੈਂਡ ਵਰਕ ਹੋਇਆ ਹੈਗਾ ਸੂਟ ਦੇ ਉੱਪਰ। ਘੇਰੇ ਦਾ ਵਰਕ ਹੈ ਇੱਦਾਂ। ਦੇਖੋ, ਆਹ ਵਾਲਾ ਘੇਰੇ ਤੇ ਵਰਕ ਆ ਗਿਆ, ਇੱਦਾਂ ਘੇਰੇ ਤੇ ਵਰਕ ਆ, ਸਾਰੀ ਸ਼ਰਟ ਦੇ ਵਿੱਚ ਬੂਟੀ ਹੈਗੀ ਇੱਦਾਂ, ਤੇ ਇਹਦੀ ਬਾਂਹ ਦੇ ਉੱਪਰ ਵਰਕ ਮਿਲੂਗਾ ਆਪਾਂ ਨੂੰ।
ਘੇਰੇ ਦੇ ਉੱਪਰ ਦੇਖੋ ਇਦਾਂ ਹੈਂਡ ਵਰਕ ਵਾਲਾ ਵਰਕ ਆ ਗਿਆ ਸਾਰਾ ਆਪਣਾ, ਬਾਂਹ ਤੇ ਆ ਗਿਆ, ਵਿੱਚ ਸਾਰੇ ਬੂਟੀ ਆ ਗਈ। ਆਹੀ ਵਰਕ ਤੁਸੀਂ ਆਪਣਾ ਬਾਟਮ ਤੇ ਕਰਵਾ ਲਓਗੇ ਤਾਂ ਕਾਫੀ ਸੋਹਣਾ ਲੱਗੂਗਾ ਆਪਣਾ ਸੂਟ ਇਹ। ਜੇ ਬਾਟਮ ਤੇ ਵੀ ਆਪਾਂ ਇਹੀ ਵਰਕ ਕਰਵਾ ਲਈਏ, ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਸੂਟ ਤਿਆਰ ਹੋਇਆਗਾ। ਨਾਲ ਦੇਖੋ ਕਮਲ ਚਨੂਨ ਦਾ ਦੁਪੱਟਾ ਹੈਗਾ ਆਪਣੇ ਦੇ ਤੇ ਗੋਲਡਨ ਗੋਟੇ ਦੇ ਨਾਲ ਆਪਣੇ ਨੂੰ ਫਿਨਿਸ਼ਿੰਗ ਦਿੱਤੀ ਹੈਗੀ। ਐਦਾਂ ਦੇਖੋ ਡੱਬੇ ਜਿਹੇ ਬਣਾਏ ਨੇ ਆਪਾਂ ਹੈਂਡ ਵਰਕ ਉਹਦੇ, ਸੌਰੀ, ਗੋਟਾ ਪੱਤੀ ਦੇ ਲੇਅਰਾਂ ਨਾਲ ਇੱਦਾਂ ਡੱਬੇ ਜਿਹੇ ਬਣਾਏ ਹੋਏ ਨੇਗੇ ਫੋਰ ਸਾਈਡ। ਕਾਫੀ ਸੋਹਣੀ ਡਿਜ਼ਾਈਨਿੰਗ ਆ। ਤੁਸੀਂ ਇਹ ਜਿਹੀ ਡਿਜ਼ਾਈਨਿੰਗ ਵੀ ਆਪਣੀ ਕਹਿ ਕੇ ਕਰਵਾ ਸਕਦੇ ਹੋ ਸਾਡੇ ਤੋਂ ਨਾ। ਵੈਸੇ ਤਾਂ ਅਸੀਂ ਜਿਹੜਾ ਆਪਾਂ ਨੂੰ ਵਧੀਆ ਸੂਟ ਹੈਂਡ ਵਰਕ ਦੇ ਹੁੰਦੇ ਨੇ, ਸਾਰਿਆਂ ਨਾਲ ਡਿਜ਼ਾਈਨਿੰਗ ਵਧੀਆ ਹੀ ਕਰਦੇ ਆ। ਕਈ ਵਾਰ ਕੋਈ ਕਸਟਮਰ ਲਾਈਕ ਨਹੀਂ ਕਰਦਾ ਹੁੰਦਾ, ਤਾਂ ਤੁਸੀਂ ਆਪਣਾ ਦੱਸ ਕੇ ਫਿਨਿਸ਼ਿੰਗ ਕਰਵਾ ਸਕਦੇ ਹੋ ਨਾ। ਜਿਵੇਂ ਕੋਈ ਆਪਣੇ ਨਾਲ ਪੇਸਟਿੰਗ ਪੱਟੀ ਵਗੈਰਾ ਲਗਵਾਉਣੀ ਆ, ਉਹ ਵੀ ਤੁਸੀਂ ਦੱਸ ਕੇ ਕਰਵਾ ਸਕਦੇ ਹੋ। ਟੋਟਲ ਹੈਂਡ ਦੇ ਵਿੱਚ ਆਪਣਾ ਸੂਟ ਇਹ ਤਿਆਰ ਹੋਇਆ, ਕਾਫੀ ਸੋਹਣਾ ਕਲਰ ਆ। ਤੁਸੀਂ ਹੋਰ ਫੈਬਰਿਕ ਤੇ ਵੀ ਇਹਨੂੰ ਟਰਾਈ ਕਰ ਸਕਦੇ ਹੋ, ਜਿਹੜੀ ਫੈਬਰਿਕ ਤੁਹਾਨੂੰ ਪਸੰਦ ਆ। ਟਿਸ਼ੂ ਵਗੈਰਾ, ਸਿਮਰ ਟਿਸ਼ੂ, ਕ੍ਰਸ਼ ਟਿਸ਼ੂ ਹਨਾ, ਤੇ ਆਪਣਾ ਸਾਟਨ, ਔਰਗੈਂਜਾ, ਕਾਫੀ ਆਪਣੇ ਕੋਲੇ ਫੈਬਰਿਕ ਨੇਗੇ। ਕਿਸੇ ਤੇ ਵੀ ਆਪਣਾ ਇਹ ਸਿੰਪਲ ਸੋਬਰ ਜੇ ਵਰਕ ਦੇ ਨਾਲ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੀ ਵਰਕ ਦੀ ਡਿਟੇਲ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਆਂਗੇ। ਅਗਰ ਇਹਨਾਂ 'ਚ ਤੁਹਾਨੂੰ ਕੋਈ ਆਪਣਾ ਡਿਜ਼ਾਈਨ ਪਸੰਦ ਹੈਗਾ, ਆਪਣੇ ਅਕੋਰਡਿੰਗ ਤੁਸੀਂ ਉਹਨੂੰ ਚੇਂਜ ਕਰਵਾ ਕੇ, ਫੈਬਰਿਕ ਦੀ ਵਰਕ ਦੀ ਚੇਂਜ ਕਰਵਾ ਕੇ ਨਾ, ਜਿੱਦਾਂ ਤੁਹਾਨੂੰ ਪਸੰਦ ਆ ਉਸੇ ਅਕੋਰਡਿੰਗ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਸਕਰੀਨਸ਼ਾਟ ਭੇਜ ਕੇ ਸਾਨੂੰ WhatsApp ਤੇ ਆਰਡਰ ਆਪਣਾ ਪਲੇਸ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।